ਰੂਪਨਗਰ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਚੰਡੀਗੜ੍ਹ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਚੰਡੀਗੜ੍ਹ ਦੀ CBI ਅਦਾਲਤ ਨੇ ਹਰਚਰਨ ਸਿੰਘ ਭੁੱਲਰ ਨੂੰ 14 ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਜਿਹੜਾ ਕਿ ਭੇਜ ਦਿੱਤਾ। ਤਾਂ ਅਗਲੀ ਸੁਣਵਾਈ ਹੁਣ 31 ਅਕਤੂਬਰ ਨੂੰ ਹੋਏਗੀ। DIG ਹਰਚਰਨ ਸਿੰਘ ਭੁੱਲਰ ਨੂੰ ਅਤੇ ਕਿਸ਼ਨ ਨੂੰ ਤਕਰੀਬਨ ਜਿਹੜਾ ਕਿ 3 ਵਜੇ ਸਪੈਸ਼ਲ ਜਿਹੜੀ ਕਿ CBI court ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇੱਥੇ ਦੋਵਾਂ ਨੇ ਆਪਣੇ ਚਿਹਰੇ ਜਿਹੜੇ ਆ ਉਹ ਲੁਕਾਏ ਹੋਏ ਸੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਹਰਚਰਨ ਸਿੰਘ ਭੁੱਲਰ ਵੱਲੋਂ ਵੀ ਆਪਣੇ ਚਿਹਰੇ ਨੂੰ ਜਿਹੜਾ ਕਿ ਰੁਮਾਲ ਦੇ ਨਾਲ ਢੱਕਿਆ ਹੋਇਆ ਸੀ। ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੇ ਕਿ ਕੱਪੜੇ ਦੇ ਨਾਲ ਕਵਰ ਕੀਤੇ ਸੀ। ਮੀਡੀਆ ਤੋਂ ਪੁੱਛੇ ਜਾਣ ਵਾਲੇ ਜਿਹੜੇ ਸਵਾਲ ਨੇ ਤਾਂ ਭੁੱਲਰ ਨੇ ਉਹਨਾਂ ਨੇ ਸਿਰਫ ਇੰਨਾ ਕੁ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਅਦਾਲਤ ਜਿਹੜੀ ਆ ਉਹਨਾਂ ਨੂੰ ਇਨਸਾਫ ਦੇਗੀ। ਤਾਂ ਜ਼ਿਕਰਯੋਗ ਹੈ ਕਿ ਪੰਜਾਬ ਪੁਲਿਸ ਦੇ ਰੂਪਨਗਰ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਵੀਰਵਾਰ ਨੂੰ CBI ਦੀ ਨੇ ਜਿਹੜਾ ਗ੍ਰਿਫਤਾਰ ਕੀਤਾ ਸੀ ਅਤੇ DIG ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਨਾਲ ਜੁੜੇ ਉਹਨਾਂ ਦੇ ਸਾਥੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ 14 ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। DIG ਭੁੱਲਰ ਅਤੇ ਉਹਨਾਂ ਦੇ ਸਾਥੀਆਂ ਦੇ ਰਾਹੀਂ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਤੋਂ 8 ਲੱਖ ਰੁਪਏ ਦੀ ਜਿਹੜੀ ਹੈ ਰਿਸ਼ਵਤ ਦਾ ਦੋਸ਼ ਹੈ। DIG ਤੇ ਰਿਸ਼ਵਤ ਦੇ ਬਦਲੇ ਸਕ੍ਰੈਪ ਡੀਲਰ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਜਿਹੜੀ ਆ ਧਮਕੀ ਦੇ ਵੀ ਇਲਜ਼ਾਮ ਨੇ। ਤਾਂ ਸ਼ਿਕਾਇਤ ਤੋਂ ਬਾਅਦ ਜਿਹੜਾ ਕਿ CBI ਨੇ ਜਾਲ ਵਿਛਾ ਕੇ ਜੋ DIG ਭੁੱਲਰ ਨੂੰ ਗ੍ਰਿਫਤਾਰ ਕੀਤਾ। ਦਿੱਲੀ ਅਤੇ ਚੰਡੀਗੜ੍ਹ ਤੋਂ ਆਈ 52 ਮੈਂਬਰੀ ਜਿਹੜੀ ਇਹ CBI ਦੀ ਟੀਮ ਨੇ ਮੋਹਾਲੀ ਦਫ਼ਤਰ ਅਤੇ ਉਹਨਾਂ ਦੇ ਚੰਡੀਗੜ੍ਹ ਸੈਕਟਰ 40 ਸਥਿਤ ਘਰ ਦੀ ਤਲਾਸ਼ੀ ਲਈ ਤਾਂ DIG ਦੇ ਘਰ ਤੋਂ 7 ਕਰੋੜ ਰੁਪਏ ਦੀ ਨਕਦੀ ਤੇ ਕੁਝ ਜਾਇਦਾਦ ਜਿਹੜੀ ਹੈ ਬਰਾਮਦ ਹੋਈ ਹੈ, ਜੋ ਕਿ 3 ਬੈਗਾਂ ਤੇ 2 ਬਰੀਫਕੇਸਾਂ ਦੇ ਵਿੱਚ ਰੱਖੀ ਗਈ। ਅਧਿਕਾਰੀਆਂ ਨੂੰ ਪੈਸੇ ਗਿਣਨ ਦੇ ਲਈ ਤਿੰਨ ਨੋਟ ਜਿਹੜੀ ਆ ਤਿੰਨ ਮਸ਼ੀਨਾਂ ਨੋਟ ਗਿਣਨ ਵਾਲੀਆਂ ਮੰਗਵਾਉਣੀਆਂ ਪਈਆਂ ਸਨ। ਇਸ ਤੋਂ ਇਲਾਵਾ 1.5 ਕਿਲੋ ਸੋਨੇ ਦੇ ਗਹਿਣੇ, ਲਗਜ਼ਰੀ ਘੜੀਆਂ, ਵਿਦੇਸ਼ੀ ਸ਼ਰਾਬ ਤੇ ਇੱਕ ਰਿਵਾਲਵਰ ਵੀ ਜਿਹੜਾ ਬਰਾਮਦ ਕੀਤਾ ਗਿਆ।
ਜੀ ਸਿੰਘ ਵਿਰਕ ਆਪਣਾ ਇਹ ਭੁੱਲਰ ਸਾਹਿਬ ਵੱਲੋਂ ਪੇਸ਼ ਹੋਇਆ ਸੀ। ਇਹ ਉਹਨਾਂ ਨੇ ਜੁਡੀਸ਼ਲੀ ਰਿਮਾਂਡ ਮੰਗਿਆ ਸੀ ਤੇ ਜਿਹੜਾ ਜੁਡੀਸ਼ਲੀ ਰਿਮਾਂਡ ਮੰਗਿਆ ਗਿਆ, ਉਹ ਰਿਮਾਂਡ ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ, ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਉਹਦੀ ਕੋਈ ਵੀ ਗੱਲ ਨਹੀਂ ਕੀਤੀ ਗਈ ਹੈ।
ਹੂੰ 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 ਹੂੰ
ਜਦ ਕਿ ਇਸ ਦੇ ਬਾਅਦ ਤੁਸੀਂ ਉਹਨਾਂ ਨੇ 30 ਇੱਕ ਦਾ 14 ਦਿਨ ਦਾ ਰਿਮਾਂਡ ਦੇਤਾ, 14 ਦਿਨ ਦਾ ਰਿਮਾਂਡ ਦੇ ਕੇ ਜੁਡੀਸ਼ਰੀ ਕਸਟਡੀ ਦੇ ਵਿੱਚ ਭੁੱਲਰ ਸਾਹਿਬ ਨੂੰ ਭੇਜ,
ਹੂੰ
ਕਿੰਨੀ ਤਰੀਕ ਤੱਕ ਭੇਜਿਆ?
ਉਹਨਾਂ ਨੂੰ 31/10 ਤੱਕ ਭੇਜ ਦਿੱਤਾ।
ਕਿਉਂ ਤੁਹਾਨੂੰ ਕਿਉਂ ਲੱਗਦਾ ਸਰ, ਗੱਲ ਕਿਉਂ ਨਹੀਂ ਕੀਤੀ ਗਈ ਬਾਕੀ ਮਸਲੇ ਨੂੰ ਲੈ ਕੇ? ਜੇ ਸਾਰਾ ਕੁਝ ਜਿਵੇਂ ਭੁੱਲਰ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਸਾਰੀ ਗੱਲ ਰੱਖਾਂਗਾ ਜੱਜ ਸਾਹਿਬ ਮੂਹਰੇ, ਤੁਸੀਂ ਰੱਖੋਗੇ, ਕਿਉਂ ਨਹੀਂ ਕਰਨ ਦਿੱਤੀ ਗੱਲ?
ਜੇ ਉਹਨਾਂ ਨੇ ਇਹ ਕਿਉਂਕਿ ਅਜੇ ਜੁਡੀਸ਼ਰੀ ਦਾ ਪਹਿਲੀ ਪਹਿਲੀ ਵਾਰ ਜੁਡੀਸ਼ਰੀ ਦੇ ਵਿੱਚ ਹੀ ਭੇਜਿਆ ਜਾਂਦਾ। ਨੈਕਸਟ ਹੀਅਰਿੰਗ ਤੇ ਸਾਰੀਆਂ ਜਿਹੜੀ ਡਿਟੇਲਸ ਨੈਕਸਟ ਹੀਅਰਿੰਗ ਤੇ ਆਉਣਗੀਆਂ ਵੀ ਕੀ ਇਹ ਬਣਿਆ, ਕੀ ਨਹੀਂ ਬਣਿਆ, ਉਹ ਅੱਗੇ ਨੈਕਸਟ ਹੀਅਰਿੰਗ ਤੇ ਹੀ 31 ਤੋਂ ਬਾਅਦ ਪਤਾ ਲੱਗੂਗਾ।
ਇੱਕ ਵਾਰ ਆਪਣਾ ਨਾਮ ਪੂਰਾ ਦੱਸ ਦਿਓ।
ਐਡਵੋਕੇਟ ਸ਼ਿਵਜੀਤ ਸਿੰਘ ਵਿਰਕ।
ਓਕੇ, ਸਿਹਤ ਦੇ ਰਿਗਾਰਡਿੰਗ ਵੀ ਕੋਈ ਉਹਨਾਂ ਨੇ ਦੱਸਿਆ ਕਿ
ਹਾਂਜੀ, ਮੈਡੀਕਲ ਦੇ ਰਿਗਾਰਡਿੰਗ ਵੀ ਇਹਨਾਂ ਨੇ ਗੱਲ ਕੀਤੀ ਆ ਵੀ ਇਹਨਾਂ ਮੈਡੀਕਲ ਪ੍ਰੋਬਲਮ ਆ, ਉਹ ਜੱਜ ਸਾਹਿਬ ਨੇ ਪ੍ਰੋਵਾਈਡ ਕਰਵਾ ਅੰਦਰ ਮੈਡੀਸਨ ਅੰਦਰ ਪ੍ਰੋਵਾਈਡ ਕਰਵਾਤੀਆਂ ਨੇ, ਜਿੰਨੀਆਂ ਮਤਲਬ ਆਪਣੇ ਉਹਨਾਂ ਨੂੰ ਮੈਡੀਸਨ ਹੋਣਗੀਆਂ, ਉਹ ਉਹਨਾਂ ਨੂੰ ਉੱਥੇ ਅੰਦਰੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਠੀਕ।
ਤਾਂ ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਜਿਹੜੇ ਕਿ ਅਮਿਤ ਸੇਠੀ ਜੁੜੇ ਨੇ। ਅਮਿਤ, ਕਿਸ ਤਰ੍ਹਾਂ ਦੀ ਹੋਰ ਜਾਣਕਾਰੀ ਹੈ, ਜਿਸ ਤਰ੍ਹਾਂ ਕਿ ਜਿਹੜਾ ਕਿ ਰੂਪਨਗਰ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਸੀ ਤੇ ਕੱਲ ਉਹਨਾਂ ਨੂੰ ਅਦਾਲਤ ਦੇ ਵਿੱਚ, CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਜਿਹੜਾ ਕਿ ਪੇਸ਼ ਕੀਤਾ ਗਿਆ ਸੀ, ਤਾਂ ਕੀ ਕੁਝ ਜਾਣਕਾਰੀ ਹੈ, ਕੀ ਕੁਝ ਹੋਰ ਅਦਾਲਤ ਦੇ ਵਿੱਚ ਜਿਹੜੇ ਕਿ ਖੁਲਾਸੇ ਕੀਤੇ ਗਏ ਨੇ?
ਅਸੀਂ ਅਗਰ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਗੱਲ ਕਰੀਏ, DIG Ropar range ਸਨ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਆਪਣਾ ਮੰਡੀ ਗੋਬਿੰਦ ਸਿੰਘ ਦੇ ਵਿਅਕਤੀ ਵੱਲੋਂ ਜਿਹੜਾ ਹੈ ਇੱਕ ਸ਼ਿਕਾਇਤ ਦਿੱਤੀ ਗਈ ਸੀ CBI ਨੂੰ ਕਿ ਉਹਨਾਂ ਤੋਂ 8 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਹੈ ਮੰਗੀ ਜਾ ਰਹੀ ਹੈ। ਹਾਲਾਂਕਿ 5 ਲੱਖ ਰੁਪਏ ਦੀ ਜਿਹੜੀ ਪਹਿਲੀ ਖੇਮ ਹੈ ਉਹ ਦੇਣ ਵਾਸਤੇ ਜਦੋਂ ਪਹੁੰਚੇ ਸੀ ਤੇ ਉੱਥੇ ਰੈਡ ਹੈਂਡਡ ਜਿਹੜਾ ਹੈ ਪਕੜ ਲਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਪੂਰੀ ਇਨਵੈਸਟੀਗੇਸ਼ਨ ਚੱਲੀ। ਜਿਹੜਾ ਉਹਨਾਂ ਦਾ ਸੈਕਟਰ 40 ਦੇ ਵਿੱਚ ਘਰ ਹੈ, ਉੱਥੇ ਵੀ ਜਿਹੜੀ ਹੈ CBI ਵੱਲੋਂ ਜਿਹੜੀ ਹੈ ਛਾਪੇਮਾਰੀ ਕੀਤੀ ਗਈ। ਉੱਥੇ ਵੀ ਕਾਫੀ ਵੱਡੀ ਨਕਦੀ ਜਿਹੜੀ ਹੈ ਬਰਾਮਦ ਹੋਈ, ਲਗਜ਼ਰੀ ਗੱਡੀਆਂ ਦੀ ਚਾਬੀਆਂ ਮਿਲੀਆਂ ਤੇ ਲਗਜ਼ਰੀ ਘੜੀਆਂ ਮਿਲੀਆਂ। ਹਾਲਾਂਕਿ ਕੱਲ ਜਦੋਂ ਕੋਰਟ ਦੇ ਵਿੱਚ CBI ਨੇ ਪੇਸ਼ ਕੀਤਾ ਤੇ ਕੋਈ ਵੀ ਦਲੀਲ ਜਿਹੜੀ ਹੈ ਨਹੀਂ ਦਿੱਤੀ ਤੇ ਆਨਰੇਬਲ ਕੋਰਟ ਵੱਲੋਂ ਜਿਹੜਾ ਹੈ ਭੁੱਲਰ ਹੋਰਾਂ ਨੂੰ ਜਿਹੜਾ ਹੈ ਆਪਣਾ 14 ਦਿਨ ਦੀ ਜੁਡੀਸ਼ਰੀ ਰਿਮਾਂਡ ਯਾਨੀ ਕਿ ਜੁਡੀਸ਼ਰੀ ਕਸਟਡੀ ਤੇ ਜਿਹੜਾ ਹੈ ਭੇਜ ਦਿੱਤਾ ਗਿਆ ਜੇਲ੍ਹ ਦੇ ਵਿੱਚ ਜੀ।
ਅਮਿਤ, ਜਿਸ ਤਰ੍ਹਾਂ ਕਿ DIG ਦਾ ਪਦ ਛੋਟਾ ਨਹੀਂ ਹੁੰਦਾ, ਤਾਂ ਜੇਕਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੀ ਅਮਾਉਂਟ ਦੱਸੀ ਜਾਂਦੀ ਹੈ ਉਹ ਹਾਲਾਂਕਿ ਜਿਹੜੇ ਕਿ ਜਨਤਾ ਦੇ ਸਵਾਲ ਨੇ, ਲੋਕਾਂ ਦੇ ਸਵਾਲ ਨੇ, ਅਮਾਉਂਟ ਘੱਟ ਦੱਸੀ ਜਾ ਰਹੀ ਹੈ ਜਾਂ ਫਿਰ ਜਿਹੜਾ ਕਿ ਇਸ ਦੇ ਨਾਲ ਜਿਹੜੀਆਂ ਕਿ ਉਹਨਾਂ ਦੇ ਉੱਤੇ ਘਰ ਤੋਂ ਹੋਰ ਵੀ ਕੁਝ ਬਰਾਮਦ ਹੋਇਆ, ਤਾਂ ਕਿਤੇ ਨਾ ਕਿਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਬਿਲਕੁਲ, ਛਾਪੇਮਾਰੀ ਦੇਖੋ ਗਗਨ ਲਗਾਤਾਰ ਚੱਲਦੀ ਰਹੀ ਹੈ ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਬਿਲਕੁਲ ਜੋ ਖੁਲਾਸੇ ਹੋਏ ਨੇ ਉਹ ਜ਼ਰੂਰ ਹੋਏ ਨੇ। ਨਾਲ ਹੀ ਅਗਰ ਗੱਲ ਕਰੀਏ ਨਗਦੀ ਦੀ ਤੇ ਕਰੀਬ 7.5 ਕਰੋੜ ਦੇ ਆਸ-ਪਾਸ ਦੀ ਜਿਹੜੀ ਹੈ ਨਗਦੀ ਮਿਲੀ ਹੈ, ਲੋਕਰ ਸੀਗੇ, ਲੋਕਰਾਂ ਦੀ ਚਾਬੀ ਮਿਲੀ ਹੈ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਜ਼ਰੂਰ ਉਹ ਲੋਕਰਾਂ ਦੀ ਵੀ ਜਾਂਚ ਜਿਹੜੀ ਹੈ ਕੀਤੀ ਜਾਏ। ਹਾਲਾਂਕਿ ਜਿਸ ਇਨਵੈਸਟੀਗੇਸ਼ਨ, ਜਿਸ ਵਿਅਕਤੀ ਵੱਲੋਂ ਜਿਹੜੀ ਕੰਪਲੇਨ ਦਿੱਤੀ ਗਈ ਸੀ ਕਿ ਪੁਲਿਸ ਨੇ ਜਿਹੜੀ ਹੈ ਉਸ ਮਾਮਲੇ ਦੇ ਵਿੱਚ ਹਾਲੇ ਮਾਮਲਾ ਦਰਜ ਕੀਤਾ। ਅਗਰ ਕੋਈ ਹੋਰ ਸ਼ਿਕਾਇਤ ਆਉਂਦੀ ਹੈ ਤੇ ਉਹਦੇ ਵਿੱਚ ਹੋਰ ਇਨਵੈਸਟੀਗੇਸ਼ਨ ਹੋਵੇਗੀ। ਹਾਲਾਂਕਿ ਹਾਲ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਮੁੱਢਲੀ, ਉਹਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਈਆਂ ਤੇ ਇਸੇ ਦੇ ਚਲਦੇ ਕੋਰਟ ਨੇ ਜਿਹੜਾ ਹੈ ਕੋਈ ਵੀ ਰਿਮਾਂਡ ਨਹੀਂ ਦਿੱਤਾ, ਨਾ ਹੀ CBI ਵੱਲੋਂ ਮੰਗਿਆ ਗਿਆ ਤੇ ਉਹਨਾਂ ਨੂੰ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ।
ਬਿਲਕੁਲ ਅਮਿਤ, ਇੱਕ ਜਿਹੜਾ ਕਿ ਸਵਾਲ ਹੈ ਕਿ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਕਿ ਇਹ ਸਾਰੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਜਿਹੜਾ ਕਿ ਇਹਨਾਂ ਵੱਲੋਂ ਸਪਸ਼ਟੀਕਰਨ ਆਇਆ ਕਿ ਹਰਚਰਨ ਸਿੰਘ ਭੁੱਲਰ ਵੱਲੋਂ?
ਬਿਲਕੁਲ, ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਸੀ, ਜ਼ਰੂਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਬਿਲਕੁਲ ਟਾਈਟ ਸਿਕਿਉਰਿਟੀ ਸੀਗੀ। ਉਹਦੇ ਬਾਵਜੂਦ ਵੀ ਉਹਨਾਂ ਨੇ ਜਾਂਦੇ ਜਾਂਦੇ ਇਹੀ ਕਿਹਾ ਕਿ ਸਾਡਾ ਵਕੀਲ ਜਿਹੜਾ ਹੈ ਉਹ ਦੇਖ ਰਿਹਾ ਹੈ, ਜੋ ਵੀ ਨਾਇਕ ਦੀ ਅਦਾਲਤ ਯਾਨੀ ਕਿ ਕੋਰਟ ਜੋ ਵੀ ਕੋਈ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੋਏਗਾ, ਸਾਨੂੰ ਪੂਰਾ ਜਿਹੜਾ ਹੈ ਭਰੋਸਾ ਹੈ ਕੋਰਟ ਤੇ। ਜੀ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਵਧੇਰੇ ਜਾਣਕਾਰੀ ਦੇਣ ਦੇ ਲਈ। ਤਾਂ ਤੁਹਾਨੂੰ ਦੱਸ ਦਈਏ ਕਿ DIG ਹਰਚਰਨ ਸਿੰਘ ਭੁੱਲਰ ਰਿਸ਼ਵਤ ਮਾਮਲੇ ਦੇ ਵਿੱਚ CBI ਦੀ ਵਿਸ਼ੇਸ਼ ਅਦਾਲਤ ਵੱਲੋਂ ਜਿਹੜਾ ਕਿ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਤਾਂ ਆਪਣੇ ਵੱਲੋਂ ਜਿਹੜਾ ਕਿ DIG ਹਰਚਰਨ ਸਿੰਘ ਭੁੱਲਰ ਨੇ ਕਿਹਾ ਹੈ ਕਿ ਮੈਨੂੰ ਅਦਾਲਤ ਤੇ ਵਿਸ਼ਵਾਸ ਹੈ, ਜੋ ਫੈਸਲਾ ਕਰੇਗੀ ਉਹ ਸਿਰ ਮੱਥੇ ਹੋਏਗਾ।